ਮਨ ਬੇਚੈਨ ਸਤਿਗੁਰ ਕੈ ਪਾਸ, ਸਤਿਗੁਰ ਕੈ। ਆਪਣੀ ਕਿਰਪਾ ਆਪ ਕਰੇ, ਨਾ ਕੀਮਤ ਲੈ। ਆਪਣੀ ਕਿਰਪਾ ਜਿਸ ਆਪ ਕਰੇ, ਕੀਮਤ ਲੈ। ਨਾਨਕ ਸੋ ਸੇਵਕ ਗੁਰ ਕੈ ਕਾਰਜ। ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਭੇਟਉ ਜਿਸ ਦੀ ਆਏ ਵਡਿਆਈ। ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰ। ਤੁਧ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਇ। ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਣਦੁਸਨੋ ਵਡ ਭਾਗਿਓ
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੈ ਸਗਲ ਵਸੂਰੇ। ਦੂਖ ਰੋਗ।
ਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ।
ਮੈਂ ਆਏ ਸਾਰੇ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦਾ ਵਾਂ ਔਰ ਮੈਂ ਇਹ ਬੇਨ- ਮੈਂ ਬੇਨਤੀ ਕਰਾਂਗਾ ਕਿ ਸਮਾਂ ਕਾਫੀ ਹੋ ਗਿਆ। ਮੈਂ ਹੁਣ ਸਾਡੇ ਜਿਹੜੇ deputy chief engineer city circle Sardar Gursant Singh ji Khaira, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਦੋ ਮਿੰਟ ਸਟੇਜ ਤੇ ਆਉਣ ਨਵੇਂ ਸਾਲ ਦੇ ਇਸ।
ਸਤਿਗੁਰ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭ ਦਿਨ ਆ, ਨਵਾਂ ਸਾਲ ਆ। ਨਵੇਂ ਸਾਲ ਦੇ ਸਾਡੇ ਕੋਲ ਬਹੁਤ ਸਾਡੇ ਚੀਫ ਸਾਹਿਬ ਮੰਗੜ ਸਾਹਿਬ, ਸਾਡੇ ਐਸਈ ਸਾਹਿਬਾਨ, ਸਾਰੇ ਐਕਸੀਅਨ ਸਾਹਿਬਾਨ, ਸਟਾਫ, ਸਮੂਹ ਸਟਾਫ ਬੈਠਾ। ਸੱਚੇ ਪਾਤਸ਼ਾਹ ਮਿਹਰ ਕਰੇ, ਇਹ ਨਵਾਂ ਸਾਲ ਹੋਰ ਖੁਸ਼ੀਆਂ ਨਾਲ ਲੰਘੇ। ਨਵੇਂ ਸਾਲ 'ਚ ਸਾਡਾ P S P C L ਹੋਰ ਤਰੱਕੀਆਂ ਕਰੇ, ਸਾਡੇ ਜਾਨ ਮਾਲ ਦੀ ਰੱਖਿਆ ਕਰੇ। ਅਸੀਂ ਆਪਣੀ ਦ੍ਰਿੜਤਾ ਨਾਲ, ਇੱਦਾਂ ਲਗਨ ਨਾਲ, ਇਮਾਨਦਾਰੀ ਨਾਲ ਇੱਦਾਂ ਕੰਮ ਕਰਦੇ ਰਹੀਏ ਤੇ ਸੱਚੇ ਪਾਤਸ਼ਾਹ ਹਮੇਸ਼ਾ ਸਹਾਈ ਹੋਊਗਾ। ਮੈਂ ਇਹ ਜਿਹੜੇ ਅੱਜ ਸਾਰਾ ਪ੍ਰਬੰਧਕ ਨੇ, ਖਾਸ ਕਰਕੇ ਇਸ ਸਰਕਲ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਾਨੂੰ ਉਹਨਾਂ ਮੌਕਾ ਦਿੱਤਾ ਇੱਥੇ ਸਾਰੇ ਅਫਸਰ ਸਾਹਿਬਾਨਾਂ ਨੂੰ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਆਓ ਰਲ ਮਿਲ ਕੇ ਆਪਾਂ ਇਹ ਜਿਹੜਾ ਮਹਿਕਮਾ ਆਪਣਾ, ਇਹ ਆਪਣਾ ਮਹਿਕਮਾ ਸਾਡਾ, ਇਹ ਸਾਰਾ ਕੁਛ ਆ, ਸਾਨੂੰ ਰੋਜੀ ਰੋਟੀ ਦਿੰਦਾ, ਸਾਡਾ ਇਹ ਮਾਣ 'ਚ ਵਾਧਾ ਕਰਦਾ। ਇਸ ਮਾਣ ਨੂੰ ਆਪਾਂ ਹਮੇਸ਼ਾ ਬਣਾਈ ਰੱਖੀਏ ਤੇ ਸੱਚੇ ਪਾਤਸ਼ਾਹ ਹੋਰ ਕਿਰਪਾ ਕਰੂਗਾ। ਇਹਨਾਂ ਸ਼ਬਦਾਂ ਨਾਲ ਮੈਂ ਪ੍ਰਬੰਧਕਾਂ ਦਾ, ਇੱਥੇ ਜਿਹੜੇ ਆਏ ਨੇ, ਇਹਨਾਂ ਦਾ, ਜਿਹੜੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ, ਉਹਨਾਂ ਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਸੋ ਨਵੇਂ ਸਾਲ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਸ਼ੁਭ ਕਾਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਸਾਡੇ ਉਚੇਚੇ ਤੌਰ ਤੇ ਪਹੁੰਚੇ ਆ ਰਿਟਾਇਰ ਮੇਰੇ ਵੀਰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਹੁਣ ਬੇਨਤੀ ਕਰਾਂਗਾ ਕਿ ਸਾਡੇ ਚੀਫ ਇੰਜੀਨੀਅਰ ਸਾਹਿਬਾਨ ਬਾਰਡਰ ਜ਼ੋਨ ਸ੍ਰੀ ਦੇਸਰਾਜ ਜੀ ਬਾਂਗਰ ਦੋ ਮਿੰਟ ਸਟੇਜ ਤੇ ਆਉਣ ਔਰ ਸੰਗਤ ਨੂੰ ਸੰਬੋਧਨ ਕਰਨਗੇ।
ਸਤਿਗੁਰੂ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸ਼ੁਭ ਦਿਨ, ਨਵਾਂ ਸਾਲ ਆ। ਨਵੇਂ ਸਾਲ ਦੇ ਸਾਡੇ ਕੋਲ ਬਹੁਤ ਸਾਡੇ ਚੀਫ ਸਾਹਿਬ ਮੰਗੜ ਸਾਹਿਬ, ਸਾਡੇ ਐਸਈ ਸਾਹਿਬਾਨ, ਸਾਰੇ ਐਕਸੀਅਨ ਸਾਹਿਬਾਨ, ਸਟਾਫ, ਸਮੂਹ ਸਟਾਫ ਬੈਠਾ। ਸੱਚੇ ਪਾਤਸ਼ਾਹ ਮਿਹਰ ਕਰੇ, ਇਹ ਨਵਾਂ ਸਾਲ ਹੋਰ ਖੁਸ਼ੀਆਂ ਨਾਲ ਲੰਘੇ। ਨਵੇਂ ਸਾਲ 'ਚ ਸਾਡਾ P S P C L ਹੋਰ ਤਰੱਕੀਆਂ ਕਰੇ, ਸਾਡੇ ਜਾਨ ਮਾਲ ਦੀ ਰੱਖਿਆ ਕਰੇ। ਅਸੀਂ ਆਪਣੀ ਦ੍ਰਿੜਤਾ ਨਾਲ, ਇੱਦਾਂ ਲਗਨ ਨਾਲ, ਇਮਾਨਦਾਰੀ ਨਾਲ ਇੱਦਾਂ ਕੰਮ ਕਰਦੇ ਰਹੀਏ ਤੇ ਸੱਚੇ ਪਾਤਸ਼ਾਹ ਹਮੇਸ਼ਾ ਸਹਾਈ ਹੋਊਗਾ। ਮੈਂ ਇਹ ਜਿਹੜੇ ਅੱਜ ਸਾਰਾ ਪ੍ਰਬੰਧਕ ਨੇ, ਖਾਸ ਕਰਕੇ ਇਸ ਸਰਕਲ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਾਨੂੰ ਉਹਨਾਂ ਮੌਕਾ ਦਿੱਤਾ ਇੱਥੇ ਸਾਰੇ ਅਫਸਰ ਸਾਹਿਬਾਨਾਂ ਨੂੰ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਆਓ ਰਲ ਮਿਲ ਕੇ ਆਪਾਂ ਇਹ ਜਿਹੜਾ ਮਹਿਕਮਾ ਆਪਣਾ, ਇਹ ਆਪਣਾ ਮਹਿਕਮਾ ਸਾਡਾ, ਇਹ ਸਾਰਾ ਕੁਛ ਆ, ਸਾਨੂੰ ਰੋਜੀ ਰੋਟੀ ਦਿੰਦਾ, ਸਾਡਾ ਇਹ ਮਾਣ 'ਚ ਵਾਧਾ ਕਰਦਾ। ਇਸ ਮਾਣ ਨੂੰ ਆਪਾਂ ਹਮੇਸ਼ਾ ਬਣਾਈ ਰੱਖੀਏ ਤੇ ਸੱਚੇ ਪਾਤਸ਼ਾਹ ਹੋਰ ਕਿਰਪਾ ਕਰੂਗਾ। ਇਹਨਾਂ ਸ਼ਬਦਾਂ ਨਾਲ ਮੈਂ ਪ੍ਰਬੰਧਕਾਂ ਦਾ, ਇੱਥੇ ਜਿਹੜੇ ਆਏ ਨੇ, ਇਹਨਾਂ ਦਾ, ਜਿਹੜੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ, ਉਹਨਾਂ ਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਹਾਂਜੀ, ਮੇਰੇ ਵੱਲੋਂ ਟੈਕਨੀਕਲ ਸਰਵਿਸ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਜੱਸਲ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ, ਤੇ ਅ, ਪ੍ਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਨਵਾਂ ਸਾਲ ਸਾਰਿਆਂ ਵਾਸਤੇ ਜਿਹੜਾ ਸੁਹਾਵਣਾ ਔਰ ਬ- ਮਿਹਰ ਭਰਿਆ ਸਾਰਿਆਂ ਵਾਸਤੇ, ਮਹਾਰਾਜ ਮਿਹਰ ਰੱਖੇ ਸਾਰਿਆਂ ਤੇ। ਔਰ ਅਸੀਂ ਅੱਜ ਹਰ ਸਾਲ ਦੀ ਤਰ੍ਹਾਂ ਸਿਟੀ ਸਰਕਲ ਵਿਖੇ ਕਰਮਚਾਰੀਆਂ ਤੇ ਅਧਿਕਾਰੀਆਂ ਵੱਲੋਂ ਜਿਹੜਾ ਵਾ ਇੱਥੇ ਜਿਹੜਾ ਸੁਖ- ਅ, ਸੁਖਮਨੀ ਸਾਹਿਬ ਦਾ ਜਿਹੜੇ ਪਾਠ ਕਰਵਾਏ ਜਾਂਦੇ ਆ, ਉਸ ਤੋਂ ਬਾਅਦ ਕੀਰਤਨ ਕਰਵਾਇਆ ਜਾਂਦਾ ਹੈ। ਔਰ ਜਿਹੜਾ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਆ, ਅਸੀਂ ਬਿਜਲੀ ਮੁਲਾਜ਼ਮ ਜਿਹੜੇ ਆ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਤੇ ਫੇਰ ਸ਼ੁਰੂਆਤ ਕਰਦੇ ਆ ਜੀ। ਔਰ ਹਰ ਸਾਲ ਦੀ ਤਰ੍ਹਾਂ ਅੱਜ ਪਾਠ ਹੋ ਕੇ, ਕੀਰਤਨ ਹੋ ਕੇ ਤੇ ਗੁਰੂ ਕਾ ਲੰਗਰ ਜਿਹੜਾ ਉਹ ਟੁੱਟ ਵਰਤੇਗਾ ਜੀ।
ਅੱਜ ਦੇ ਸ਼ੁਭ ਦਿਹਾੜੇ ਤੇ ਪਬਲਿਕ ਨੂੰ ਸੰਦੇਸ਼ ਤੁਸੀਂ ਆਪਣੇ ਵੱਲੋਂ?
ਅ, ਜੀ, ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਆਪਸ ਵਿੱਚ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਔਰ ਮਿਲ ਜੁਲ ਕੇ ਰਹਿਣਾ ਚਾਹੀਦਾ ਜੀ, ਔਰ ਜਿਹੜੀਆਂ ਬੁਰੀਆਂ ਆਦਤਾਂ ਤੋਂ ਪਰਹੇਜ਼ ਕਰਨਾ ਚਾਹੀਦਾ ਜੀ। ਬਸ ਇਹੋ ਹੀ ਹੈ ਜੀ ਮੇਰੀ ਕਾਮਨਾ।
ਬਈ, ਕਿਹੜੇ ਦਫ਼ਤਰ ਅੱਜ ਕਰਾਇਆ ਜਾ ਰਿਹਾ ਪਾਠ?
ਅੱਜ ਇਹ ਸਾਂਝਾ ਜੀ ਸਾਰਾ ਸਿਟੀ ਸਰਕਲ ਜਿਹੜਾ ਚਾਰ ਡਿਵੀਜ਼ਨਾਂ ਹੁੰਦੀਆਂ ਇੱਥੇ, ਚਾਰਾਂ ਡਿਵੀਜ਼ਨ, ਸਿਟੀ ਸਰਕਲ ਦੇ ਵਿੱਚ ਚਾਰ ਡਿਵੀਜ਼ਨਾਂ, ਚਾਰਾਂ ਡਿਵੀਜ਼ਨਾਂ ਵੱਲੋਂ ਸਾਂਝੇ ਤੌਰ ਤੇ ਇਹ ਪ੍ਰੋਗਰਾਮ ਜਿਹੜਾ ਇਹ ਕਰਵਾਇਆ ਜਾਂਦਾ ਜੀ। ਹਾਂਜੀ।
ਮੈਂ ਕੁਲਵਿੰ ਕੁਲਵਿੰਦਰ ਸਿੰਘ, ਸਾਬਕਾ ਸਰਕਲ ਸਕੱਤਰ ਟੀਐਚਯੂ। ਅੱਜ ਦੇ ਸ਼ੁਭ ਦਿਹਾੜਾ, ਨਵਾਂ ਸਾਲ ਸ਼ੁਰੂਆਤ ਹੋਈ ਆ, ਇਹਦੇ ਸਾਰੇ ਜਿਹੜਾ ਹੈਗਾ ਪਬਲਿਕ ਨੂੰ ਤੇ ਸਮੂਹ ਮੁਲਾਜ਼ਮਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਨਵਾਂ ਸਾਲ ਜਿਹੜਾ ਸਾਰਿਆਂ ਦੇ ਪਰਿਵਾਰਾਂ ਦੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਹਰ ਵਰਗ ਦਾ ਲੋਕ, ਹਰ ਵਰਗ ਦੇ ਲੋਕ ਜਿਹੜੇ ਆ ਤਰੱਕੀਆਂ ਮਾਣਨ ਇਹ ਨਵੇਂ ਵਰ੍ਹੇ ਦੇ ਵਿੱਚ, ਮੇਰੀ ਇਹੋ ਕਾਮਨਾ ਹੈ।
ਹਰ ਸਾਲ ਦੀ ਤਰ੍ਹਾਂ ਜੀ ਐਤਕੀ ਵੀ ਹਰ ਸਾਲ ਕਰਾਇਆ ਜਾਂਦਾ ਸਿਟੀ ਸਰਕਲ ਦੇ ਵਿੱਚ। ਪਹਿਲੀ ਤਰੀਕ ਨੂੰ ਜਿਹੜਾ ਪਹਿਲੀ ਜਨਵਰੀ ਨੂੰ ਸੁਖਮਨੀ ਸਾਹਿਬ ਦੇ ਪਾਠ ਹੋਣ ਉਪਰੰਤ ਜਿਹੜਾ ਗੁਰੂ ਦਾ ਕੀਰਤਨ ਕਰਾਇਆ ਜਾਂਦਾ, ਉਸ ਤੋਂ ਬਾਅਦ ਲੰਗਰ ਦਾ ਅਟੁੱਟ ਵਰਤਦਾ ਇੱਥੇ ਤੇ ਸਰਬੱਤ ਦੇ ਭਲੇ ਵਾਸਤੇ ਤੇ ਵਾਸਤੇ ਜਿਹੜਾ ਇਹ ਕਰਾਇਆ ਜਾਂਦਾ। ਤੁਹਾਨੂੰ ਪਤਾ ਕਿ ਸਾਡੇ ਮੁਲਾਜ਼ਮਾਂ ਦੀਆਂ ਵੀ ਜਿਹੜੀਆਂ ਡਿਊਟੀਆਂ ਬੜੀਆਂ ਖਤਰਨਾਕ ਡਿਊਟੀਆਂ, ਇੱਕ ਮਿੰਟ ਦੀ ਦੇਰੀ ਜਾਂ ਇੱਕ ਸਕਿੰਟ ਦੀ ਦੇਰੀ ਵੀ ਜਿਹੜੀ ਹੈਗੀ ਆ ਤੇ ਬੜੀ ਘਾਤਕ ਸਾਬਤ ਹੁੰਦੀ ਆ। ਇਹ ਕਰਕੇ ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ, ਨਵਾਂ ਸਾਲ ਆਉਂਦਾ, ਅਸੀਂ ਸ਼ੁਰੂਆਤ ਹੀ ਰੱਬ ਦਾ ਨਾਮ ਲੈ ਕੇ ਕਰਦੇ ਹਾਂ, ਤਾਂ ਜੋ ਸਾਡਾ ਸਾਰਾ ਪਰਿਵਾਰ ਜਿਹੜਾ ਜਾਂ ਸਰਬੱਤ ਲੋਕ ਜਿਹੜੇ ਆ ਚੜ੍ਹਦੀ ਕਲਾ 'ਚ ਰਹਿਣ, ਹੱਸਦੇ ਵੱਸਦੇ ਰਹਿਣ, ਖੁਸ਼ੀਆਂ ਖੇੜੇ ਮਾਣਦੇ ਰਹਿਣ।